ہاں جی، تے گڈ مارننگ۔ ਲਓ ਜੀ ਵੀਰੋ, nulla osta ਨਿਕਲਣਾ ਆਲਮੋਸਟ ਮਾਰਚ ਵਾਲੇ ਵੀ ਸਟਾਰਟ ਹੋ ਗਏ ਨੇ। ਮੈਂ ਇੰਸਟਾਗ੍ਰਾਮ ਤੇ ਪੋਸਟਾਂ ਵੀ ਪਾਈਆਂ ਨੇ, ਜਿਹੜੇ nulla osta ਅਸੀਂ ਪੇਪਰ ਭਰੇ ਸਨ ਮਾਰਚ ਦੇ ਮਹੀਨੇ ਦੇ ਵਿੱਚ, 18 ਮਾਰਚ ਨੂੰ ਤੇ 25 ਮਾਰਚ ਨੂੰ, ਉਹਨਾਂ ਦੇ nulla osta clear ਤੌਰ ਤੇ ਇਸ਼ੂ ਹੋ ਗਏ ਨੇ। ਤੁਹਾਡੇ ਵਿੱਚੋਂ ਕਿਸੇ ਵੀ ਵੀਰ ਨੇ ਆਪਣਾ nulla osta check ਕਰਵਾਣਾ ਹੈ, ਵੈਰੀਫਾਈ ਕਰਵਾਣਾ ਹੈ, ਤਾਂ ਇੰਸਟਾਗ੍ਰਾਮ ਤੇ ਜ਼ਰੂਰ ਕੰਟੈਕਟ ਕਰੇ। ਉਸ ਤੋਂ ਬਾਅਦ ਵੀਰ ਜੀ, ਜਿਨ੍ਹਾਂ ਵੀਰਾਂ ਦੇ ਦੋ ਨੰਬਰ domande ਨੇ, ਦੋ ਨੰਬਰ nulla osta ਨੇ, ਉਹ ਜ਼ਰਾ ਐਸ ਟਾਈਮ ਇਹਤਿਆਤ ਵਰਤੋ, ਕਿਉਂਕਿ ਜੇਹੜੀ ਇਟਾਲੀਅਨ ਐਮਬੈਸੀ ਉਹ ਲਾਈਫ ਟਾਈਮ ਲਈ ਬੈਨ ਕਰਨ ਡਈ ਏ। ਤੇ ਇਸੇ ਲਈ ਵੀਰੋ, ਜਿੰਨਾ ਹੋ ਸਕਦਾ ਓਨਾ ਪੇਪਰ ਵੈਰੀਫਾਈ ਕਰਵਾ ਕੇ, ਪੇਪਰ ਚੈੱਕ ਕਰਵਾ ਕੇ ਤੇ ਫੇਰ ਜੋ ਵੀ ਅਗਲਾ ਹਿਸਾਬ ਕਿਤਾਬ ਏ ਉਹ ਲਾਓ। ਠੀਕ ਹੋ ਗਿਆ ਵੀਰ ਜੀ। ਇੰਸਟਾਗ੍ਰਾਮ the I D the link description ਦੇ ਵਿੱਚ। ਹਰ ਇੱਕ ਵੀਰ ਮਿੱਤਰ ਜਿਹੜਾ ਉਹ ਪੇਪਰ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਉਣ ਤੋਂ ਪਹਿਲਾਂ ਇੱਕ ਵਾਰ ਚੈੱਕ ਜ਼ਰੂਰ ਕਰਵਾਏ, ਇੱਕ ਵਾਰ ਵੈਰੀਫਾਈ ਜ਼ਰੂਰ ਕਰਵਾਏ। ਉਸ ਤੋਂ ਬਾਅਦ ਵੀਰ ਜੀ, ਜਿੰਨੇ ਵੀ ਲਾਈਕ ਦਸੰਬਰ ਵਾਲੇ ਪੇਪਰ ਨੇ ਜਾਂ ਫਿਰ ਉਸ ਤੋਂ ਬਾਅਦ ਜਿੰਨੇ ਵੀ ਮਾਰਚ ਵਾਲੇ ਪੇਪਰ ਨੇ, ਉਹ ਸਾਰੇ ਦੇ ਸਾਰੇ ਵੈਰੀਫਾਈ ਹੋ ਸਕਦੇ ਨੇ। ਤੁਸੀਂ ਵੈਰੀਫਾਈ ਕਰਵਾ ਸਕਦੇ ਹੋ, ਸਾਡੇ ਜ਼ਰੀਏ ਕਰਵਾ ਸਕਦੇ ਹੋ। ਉਹਦੇ ਵਾਸਤੇ ਸਿਰਫ ਔਰ ਸਿਰਫ ਤੁਹਾਡੀ ਜੇਹੜੀ domande ਦੀ ਸਲਿੱਪ ਏ ਉਹ ਚਾਹੀਦੀ ਏ, ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਵੀਰ ਜੀ ਤੁਹਾਡੇ ਕੋਲ ਚਾਹੀਦਾ ਵੇ ਤੁਹਾਡਾ ਪਾਸਪੋਰਟ ਦਾ ਨੰਬਰ। ਇਹਨਾਂ ਦੋਵਾਂ ਚੀਜ਼ਾਂ ਦੇ ਉੱਤੇ 3 ਤੋਂ 4 ਵਰਕਿੰਗ ਡੇਜ਼ ਦੇ ਵਿੱਚ ਵਿੱਚ ਜਿਹੜਾ ਨਾ ਉਹ ਕਮ ਹੋ ਜਾਏਗਾ ਤੁਹਾਡਾ। ਪਹਿਲਾਂ 2 ਦਿਨ ਲੱਗਦੇ ਹੁੰਦੇ ਸਨ, ਪਹਿਲਾਂ ਇੰਨਾ ਰਸ਼ ਨਹੀਂ ਸੀ ਹੁੰਦਾ। ਹੁਣ ਬਹੁਤ ਹੀ ਜ਼ਿਆਦਾ ਵੀਰ ਵੈਰੀਫਾਈ ਕਰਵਾਉਂਦੇ ਨੇ ਤੇ ਜਿਹਦੇ ਕਰਕੇ ਟਾਈਮ ਬਹੁਤ ਹੀ ਜ਼ਿਆਦਾ ਲੱਗਦਾ ਵੇ। ਤੇ ਇਸੇ ਲਈ ਮਿੱਤਰੋ, ਚੈੱਕ ਜ਼ਰੂਰ ਕਰਵਾਓ। ਉਹ ਨਾ ਹੋਵੇ ਕਿ ਤੁਸੀਂ ਆਪਣੇ 20 ਯੂਰੋ ਬਚਾਉਣ ਦੇ ਚੱਕਰਾਂ ਦੇ ਵਿੱਚ ਲਾਈਫ ਟਾਈਮ ਵਾਸਤੇ ਬੈਨ ਹੋ ਜਾਏ ਤੇ ਉਤਲੋਂ ਇਟਾਲੀਅਨ ਐਮਬੈਸੀ ਜੁਰਮਾਨਾ ਵੀ ਠੋਕ ਛੱਡੇ। ਤੇ ਬਿਹਤਰ ਇਹ ਹੀ ਹੈ, ਜੁਰਮਾਨੇ ਤੋਂ ਵੀ ਬਚੋ ਤੇ ਸੇਵ ਹੋ ਕੇ ਤੇ ਜੋ ਵੀ ਹਿਸਾਬ ਕਿਤਾਬ ਹੈ ਕਰੋ। ਦੂਜੇ ਨੰਬਰ ਤੇ ਏਜੰਟ ਨੂੰ ਕੋਈ ਵੀ ਰੁਪਿਆ ਪਹਿਲਾਂ ਨਹੀਂ ਦੇਣਾ ਹੈ। ਠੀਕ ਹੋ ਗਿਆ ਵੀਰ ਜੀ। ਹੋਰ ਕੋਈ ਵੀ ਸਵਾਲ ਕਿਸੇ ਵੀ ਕੰਟਰੀ ਦੇ ਰਿਲੇਟਡ ਡਿਸਕਸ ਕਰਨਾ ਚਾਹੁੰਦੇ ਹੋ ਤੇ ਵੀਰ ਜੀ ਤੁਸੀਂ ਜਿਹੜਾ ਨਾ ਉਹ ਇੰਸਟਾਗ੍ਰਾਮ ਤੇ ਆ ਕੇ ਕੰਟੈਕਟ ਕਰ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਚੈਨਲ Teach visa Punjabi ਨੂੰ ਸਬਸਕ੍ਰਾਈਬ ਕਰੋ। ਮਿਲਨੇ ਆਂ ਮਿੱਤਰੋ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਰਾਖਾ।